ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਗਿਆ ਬਾਈ ਦੂਏ ਦਿਨ ਸਪਰੇਅ ਦਾ ਕੰਮ, ਲੱਗੇ ਆ ਦਵਾਈ ਘੋਲਣ, ਪਹਿਲੀ ਟੰਗੇ ਭਰਨ। ਸੂਰਜ ਦੇਵਤਾ ਆ ਗਿਆ ਅੱਜ ਐਨ ਚੜ੍ਹ ਕੇ ਸਵੇਰੇ ਸਵੇਰੇ। ਕਿਸ ਤਰ੍ਹਾਂ ਨਿਕੜਾ ਦਵਾਈ ਇਹ। ਪਾਣੀ ਪਾ ਦੇ ਮੈਂ ਪਹਿਲਾਂ ਵਿੱਚ। ਛੋਟੂ, ਇਹ ਦਵਾਈ ਰੱਖ ਉੱਪਰ। ਭਰ ਗਈ ਬਾਈ ਟੰਕੀ। ਰੱਖ, ਰੱਖ ਬਾਈ, ਦਵਾਈ ਰੱਖ। ਚੱਲਦੇ ਆਂ ਬਾਈ ਖੇਤ ਨੂੰ। ਚੱਲ ਰਿਹਾ ਬਾਈ 1509 ਮਾ ਸਪਰੇਅ ਆਪਣਾ ਪੂਰੀ ਕਰਕੇ ਨੇੜੇ ਦੇ। ਇਸ ਮਾ ਇੱਧਰ ਜੀਰੀ ਮਾ ਕਰੀ ਤੀ ਆਪਾਂ ਨੇ ਪਰਸੋਂ। ਇਹ ਜੀਰੀ ਨਿਸਾਰੇ ਪਰ ਆ ਗਈ। ਇਹ ਤੇ ਐਨ ਛਿੱਟੇ ਕੱਢ ਰਹੀ ਹੈ। ਇਹ ਵੀ ਵਿੱਚ ਵਿੱਚ ਛਿੱਟੇ ਕੱਢ ਰਹੀ ਹੈ, ਚਲੋ ਹਜੇ ਘੱਟ ਹੈ। ਫੜ ਲਿਓ, ਫੜ ਲਿਓ ਬਾਈ, ਪੈਪ ਫੜ ਲਿਓ। ਇਹ ਗੰਨਾ ਬਾਈ ਜਿਹੜੇ ਮਾ ਸਪਰੇਅ ਕਰੀ ਤੀ ਆਪਾਂ ਨੇ, ਗੰਨਾ ਦੇਖੋ ਐਨ ਚੱਲ ਗਿਆ। ਇਹ ਭੇਡੇ ਖੜੇ ਤੇ, ਇਹ ਨਵੇਂ ਸਿਰੇ ਗੋਭਾ ਲੱਗ ਗਿਆ ਕੱਢਣ। ਗੰਨੇ 'ਤੇ ਵੀ ਸਪਰੇਅ ਹੋ ਗਈ ਤੀ ਆਪਣੇ ਪਾ। ਲੈ ਵੀ ਕਿਸਾਨ ਸਾਥੀਓ, ਚੱਲਦਾ ਸਪਰੇਅ ਦਾ ਕੰਮ। ਬਾਕੀ ਬਾਈ ਜਿਹੜੇ ਬੰਦਿਆਂ ਨੇ ਪਦਾਨ ਪਾਈ ਹੈ ਪੰਪ, ਉਹਨਾਂ ਨੂੰ ਵੀ ਗੈਲੋ ਚੱਕਣੇ ਪੈ ਗਏ। ਪਹਿਲਾਂ ਵੀ ਉਹ ਤੇਲੇ ਵਾਲੀ ਸਪਰੇਅ ਕਰ ਗਏ ਛੋਟੇ ਬੜੇ ਭੇਡਾਂ ਦੇ ਚੱਕਰ ਮਾ, ਪਦਾਨ ਵੀ ਪਾ ਗਏ, ਸਪਰੇਅ ਵੀ ਗੈਲੇ ਹੋ ਰਹੀ ਹੈ ਵਾ। ਸੋ ਬਾਈ ਖਰਚੇ ਨੂੰ ਕੰਟਰੋਲ ਕਰੋ, ਬਚੋ ਜਿੰਨਾ ਕੁ ਦਵਾਈਆਂ ਤੇ ਬਚ ਸਕਾ, ਦੁਕਾਨਾਂ ਵਾਲਿਆਂ ਕੀ ਬਾਤਾਂ ਮਾ ਨਾ ਆਓ, ਠੀਕ ਨਹੀਂ ਬਾਤ? ਬਾਈ ਸਪਰੇਅ ਥੋੜ੍ਹੀ ਜਿਹੀ ਦੇਖ ਕੇ ਕਰ ਲਿਆ ਕਰੋ, ਟਾਈਮ ਗੈਲ ਚੰਗੀ ਕਰ ਲਿਆ ਕਰੋ। ਪਦਾਨਾ ਪਦੂਨਾ ਕਾ ਖਹਿੜਾ ਛੱਡ ਦਿਓ, ਕੁਛ ਨਹੀਂ ਬਾਈ, ਮਾ ਦਵਾਈਆਂ ਵਾਲਿਆਂ ਕੇ ਘਰ ਭਰਨੇ ਵਾਲਾ ਕੰਮ ਹੈ, ਠੀਕ ਨਹੀਂ?
ਜਾਂ ਤਾਂ ਫਿਰ ਬਾਈ ਪਦਾਨ ਪਾ ਕੇ ਦੁਬਾਰੇ ਸਪਰੇਅ ਨਾ ਕਰਨੀ ਪਵੇ, ਇੱਕ ਸਪਰੇਅ ਤੇ ਰੁਕਿਆ ਬੰਦਾ। ਸਪਰੇਅ ਵੀ ਗੈਲੇ ਚੱਕ ਲਏ ਆਪਾਂ ਢੋਲੀਆਂ, ਹਨਾ, ਸਬਰ ਵੀ ਨਹੀਂ ਹੈਗਾ ਫਿਰ ਆਪਾਂ ਨੂੰ। ਇਸ ਕਰਕੇ ਬਾਈ ਮੈਂ ਬਹੁਤ ਪਾਈ ਬਾਈ, 5-4 ਸਾਲ ਹੋਏ ਛੱਡੀ ਐ ਆਪਾਂ ਨੇ, ਬਥੇਰੇ ਗੇਰੀ ਪਦਾਨ ਪਾਈ, ਫਿਰ ਫਟੇਰਾ ਚੱਲ ਗਈ, ਬਟਾਕੋ ਚੱਲ ਗਈ, ਸਭ ਬੰਦ ਕਰਤਾ, ਕਲੋਰੋ ਕਲੂਰੋ ਸਭ ਬੰਦ ਕਰਿਆ ਵਾ, ਬਸ ਸਪਰੇਆਂ ਪਰ ਹੈ। ਗੰਨਾ ਲੱਗ ਗਿਆ ਬਾਈ ਨਵੇਂ ਪੱਤੇ ਕੱਢਣ, ਐਨ ਸਾਰਾ ਦਵਾਈ ਕਰ ਗਈ ਪੂਰਾ ਕੰਮ। ਕੂੜੇ ਕੂੜਾ ਜਿਹਾ ਐਨ ਸਾਫ਼ ਹੈ, ਕੁਛ ਨਹੀਂ ਰਿਹਾ। 3 ਦਿਨ ਹੋਏ ਆ ਸਪਰੇਅ ਕਰੀ ਨੂੰ, ਅੱਜ ਚੌਥਾ ਦਿਨ ਹੈ। ਸਾਫ਼ ਹੋ ਗਿਆ ਐਨ ਪੂਰਾ ਕਮਾਦ ਆਪਣਾ। ਠੀਕ ਹੈ ਜੀ, ਬਣੇ ਰਹੋ ਅੱਜ ਵੀਡੀਓ ਗੈਲ ਆਪਣੀ ਗੈਲ। ਚਲੇਗਾ ਕੰਮ, ਹੋਣਗੀਆਂ ਗੱਲਾਂ ਬਾਤਾਂ। ਲਿਓ ਜੀ, ਫਤਿਹ ਹੋ ਗਿਆ ਕੰਮ ਉਰੇ, ਲਾਸਟ ਗੇੜਾ ਉਰੇ 2 ਕਿੱਲੇ ਦੇ ਆਪਣੇ ਇਹ ਹੋ ਗਏ। ਬਾਕੀ ਵੀ ਜਾਏਂਗੇ ਆਪਾਂ ਉੱਧਰ ਦੂਈ ਮੋਟਰ ਪਰ, ਜਿੱਥੇ ਕੱਲ੍ਹ ਵਿਚਾਲੇ ਛੱਡ ਗਏ ਤੇ ਕੰਮ। ਉਰੇ ਟਰੈਕਟਰ ਆਇਆ ਪਤਾ, ਚਲੋ ਰਾਤ ਕਾ ਘਰੇ ਕਰਕੇ ਨੇੜੇ ਤੇ 2 ਕਿੱਲੇ ਕਰਤੇ। ਬਾਕੀ ਬਾਈ PR 126 ਦਾ ਨਿਸਾਰਾ ਵਧੀਆ ਆ ਰਿਹਾ ਹੈ ਨਾ, ਕੋਈ ਦਾਣਾ ਬੱਲ ਚਿੱਟੀ ਨਹੀਂ, ਕੋਈ ਖਰਾਬ ਨਹੀਂ ਬਾਈ। ਚਲੋ ਮੌਸਮ ਕਰਕੇ ਮਾੜਾ ਮੋਟਾ ਜਿਹੜਾ ਕੋਈ ਦਿੱਕਤ ਹੈ ਤੀ ਹੈ ਤੀ, ਉਹ ਬਾਈ ਓਕੇ ਐ। ਦੇਖੋ ਵਧੀਆ ਨਿਸਾਰਾ ਲੈ ਰਹੀ ਹੈ ਜੀਰੀ। ਠੀਕ ਹੈ ਬਾਈ, ਚੱਲਦੇ ਆਂ ਪਰਲੀ ਮੋਟਰ ਪਰ। ਉਰੇ ਨਿਬੜ ਗਿਆ ਆਪਣਾ ਇਹ, ਰਹਿ ਗਈ ਅੱਧੀ ਕੁ ਫਾਂਟ। 20 ਕੁ ਮਿੰਟ ਲੱਗੇ ਹੋਣੇ 2 ਕਿੱਲਿਆਂ ਨੂੰ। ਠੀਕ ਹੈ ਅੰਕਲ, ਸਤਿ ਸ੍ਰੀ ਅਕਾਲ। ਹੋਰ ਤਕੜਾ? ਚਲੋ ਵਧੀਆ। ਲੈ ਵੀ ਸੱਜਣੋ, ਆ ਗਏ ਮੋਟਰ ਪਰ। ਕਰਤਿਆ ਪੰਪ ਚੱਲਦਾ। 1509 ਜੀਰੀ ਹੈ ਇਹ ਆਪਣੀ। ਮੋਟਰ ਹੈ ਬਾਈ, ਮਰੂਦ ਮਰਾਦ ਖਾਨੇ ਆ ਚੱਲ ਕੇ। ਇਹਨੇ ਲੇਬਰ ਕਰਦੀ ਹੈ ਸਪਰੇਅ। ਛੋਟਾ ਜਿਹਾ ਪੇਡਾ ਬਾਈ, ਬਹੁਤ ਅਮਰੂਦ ਲੱਗਦੇ ਆ ਇਸ ਪਰ। ਇਹਦੇ ਥੱਲੇ ਵੀ ਕਿੰਨੇ ਗਿਰੇ ਪਏ ਆ, ਕਿਉਂ ਉਰੇ ਆਂਦਾ ਹੈ ਨਹੀਂ ਕੋਈ, ਹੈ ਪਿੱਛੇ ਹੈ ਕਮਰੇ ਕੇ। ਬਾਪੂ ਲੈ ਕੇ ਆਇਆ ਤਾ ਬਾਈ ਆਪਣਾ ਇਹ ਨਰਸਰੀ ਮਾ ਤੇ ਪੇਡਾ ਕਿਤੇ। ਲਾਣੇਦਾਰ ਤਾਂ ਰਿਹਾ ਨਹੀਂ, ਚਲੋ ਯਾਦਾਂ ਰਹਿ ਗਈਆਂ। ਇਹ ਕਮਰਾ ਬਣਾਇਆ ਤਾ ਆਪਾਂ ਨੇ, ਮੁੜ ਕੇ ਜੀਰੀ ਲਵਾਈ ਚੱਲ ਗਈ, ਸਾਫ ਸਫਾਈਆ ਜਿਹਾ ਨਹੀਂ ਹੋਇਆ ਵਾ, ਰਹਿ ਰਿਹਾ। ਦੋ ਪੇਡੇ ਤੇ ਬਾਈ, ਇੱਕ ਇਹ ਕੱਟਣਾ ਪੈ ਗਿਆ ਆਪਾਂ ਨੂੰ ਇੱਧਰ ਦੇ। ਇਹ ਕਮਰਾ ਬਣਾਇਆ ਤਾ, ਲੇਬਰ ਤੰਗ ਹੋਏ ਦੀ। ਗੰਨੇ ਗੁੰਨੇ ਮਾ ਫਿਰ ਬੰਦੇ ਵੱਧ ਜਾਣਾ ਸਿਆਲ ਮਾ, ਗਰਮੀ ਮਾ ਜੀਰੀ ਜੂਰੀ ਮਾ ਤਾਂ ਚਲੇ ਜਾ, ਚਲੋ ਉੱਪਰ ਉੱਪਰ ਪੈ ਜਾ। ਇਹ ਬਣਾਇਆ ਕਮਰਾ, ਦਰਵਾਜ਼ੇ ਦਰਵੂਜੇ ਰਹਿ ਰਹੇ ਆ ਹਜੇ ਲੱਗਣੇ ਨੂੰ, ਫਿਟਿੰਗ ਰਹਿ ਰਹੀ ਹੈ ਹੁਣ ਇਹਦੇ।
ਅੰਨੇ ਬਾਈ ਧੋ ਕੇ ਅਮਰੂਦ ਛਕੋ। ਹੋ ਗਈ ਬਾਈ ਟੈਂਕੀ ਖਾਲੀ, ਮੋਟਰ ਪਰ ਲੱਗੇ ਆ ਭਰਨ। ਮੋਟਰ ਮਾ ਪਾਣੀ ਦੇਖੋ, ਥੋੜਾ ਥੋੜਾ ਪਾਣੀ ਕੱਢ ਰਹੀ ਹੈ ਵਿਚਾਰੀ। ਘੋਲ ਲਿਓ, ਘੋਲ ਲਿਓ, ਦਵਾਈਆਂ ਘੋਲ ਲਿਓ। ਤੇ ਬੱਚੇ ਮਾ ਨਹੀਂ ਪਾਇਆ ਬਾਈ ਆਪਾਂ ਨੇ, ਦਵਾਈ ਵਾਲਾ ਪਾਣੀ ਹੋ ਜਾ ਬੰਦੇ ਪੀਮਾ ਪੂਮਾ ਫਿਰ ਬਾਲਟੀ ਮਾ ਪਾ ਕੇ। ਲੈ ਵੀ ਸੱਜਣੋ, ਉੱਪਰ ਵਾਲਾ ਖੇਤ ਹੋ ਗਿਆ ਸਾਰਾ, ਲੱਗੇ ਥੱਲੇ ਉਰੇ। ਕੱਲ ਆਪਾਂ ਵਿਚਾਲੇ ਰਹਿ ਗਿਆ ਤਾ ਖੇਤ, ਉਹ ਕਰ ਰਹੇ ਆ। ਬਾਕੀ ਇੱਕ ਟੈਂਕੀ ਲੱਗੇਗੀ ਹੋਰ ਦੁਪਹਿਰ ਬਾਅਦ। ਬਾਈ ਟੈਂਕੀ ਲਾ ਕੇ ਲੰਚ ਟਾਈਮ ਹੈ। ਗਰਮੀ ਬਹੁਤ ਹੈ ਅੱਜ, ਗਰਮੀ ਨੇ ਧੂੜਾਂ ਕੱਢੀ ਪਈਆਂ ਅੱਜ ਪੂਰੀਆਂ ਲੇਬਰ ਕੀਆਂ। ਗਿੱਧਾ ਪਾਉਂਦੇ ਆ ਗਰਮੀ ਮਾ ਗਿੱਧਾ, ਹਾਏ ਹਾਏ। ਡਾਕਰ ਖੇਤ ਹੈ ਬਾਈ ਨਵਾਂ, ਤੁਰਦੇ ਵੇ ਜ਼ੋਰ ਵੀ ਲੱਗਦਾ ਪੂਰਾ। ਬਾਈ ਜਿੱਥੇ ਤੱਕ ਲੱਗ ਗਈ ਟੰਕੀ ਤੇ ਬਾਅਦ ਇੱਕ ਟੰਕੀ ਮਾ ਨਿਬੜ ਜਾਣਾ ਆਪਣਾ। ਮਿਲਦੇ ਆਂ ਦੁਪਹਿਰ ਬਾਅਦ ਬਾਈ, ਕਰਕੇ ਟੰਕੀ ਪੂਰੀ। ਗਰਮੀ ਮੰਨ ਗਏ ਬੰਦੇ, ਗਰਮੀ, ਬਹੁਤ ਗਰਮੀ ਹੈ ਅੱਜ। ਲੰਚ ਟਾਈਮ ਬਾਅਦ ਬਾਈ ਆ ਗਏ, ਬੱਦਲ ਹੋ ਗਿਆ, ਮੌਸਮ ਹੋ ਗਿਆ ਠੰਡਾ। ਮੌਸਮ ਕਰਕੇ ਰੁਕ ਗਏ ਤੇ ਸਮਾਂ ਭਰੀ ਟੈਂਕੀ ਆ ਗਏ। ਚੱਲ ਰਿਹਾ ਬਾਈ ਕੰਮ, ਲਾਸਟ ਟੰਕੀ ਹੈ ਇਹ ਬਸ। ਫਿਰ 2 ਦਿਨ ਛੁੱਟੀ, 3 ਦਿਨ ਛੁੱਟੀ, 2 ਦਿਨ ਛੁੱਟੀ, ਬਸ ਉਹ ਟੰਕੀ ਲਾ ਕੇ। ਵੀ ਰਹਿ ਗਿਆ ਬਾਈ ਲਾਸਟ ਖੇਤ ਆਪਣਾ। ਕੱਲ ਇਸ ਖੇਤ ਮਾ ਆਪਾਂ ਉੱਥੇ ਤੇ ਲੱਗੇ ਤੇ ਉਹ ਡੈਂਕਾਂ ਮਦੇ, ਉਹ ਡੈਂਕਾਂ ਮਦੇ। ਆ ਸਵੇਰੇ ਫਿਰ ਉਹ ਮੋਟਰ ਪਤੇ ਲੱਗੇ, ਉਹ ਗੰਨੇ ਪਤੇ। ਸਾਰਾ ਖੇਤ ਨਿਕਲ ਗਿਆ ਇਹ। ਛਿੱਦੀ ਛਿੱਦੀ ਜੀਰੀ, ਬੜੇ ਛੋਟੇ ਬੂਟੇ। ਹਾਂ, ਕਿਵੇਂ ਹੈ?
ਠੀਕ ਹੈ।
ਠੀਕ ਹੈ।
ਹਾਂ।
ਲੈ ਭਾਈ, ਨਿਬੜ ਗਿਆ ਸਪਰੇਅ ਦਾ, ਸਾਰਾ ਟੈਂਕ ਹੋ ਗਿਆ ਖਾਲੀ। ਰਹਿਮਤ, ਸਤਿ ਸ੍ਰੀ ਅਕਾਲ। ਓਏ ਕਾਕੇ। ਫੋਰਮੈਨ ਆਇਆ ਅੱਜ ਬਾਈ ਮਾਰੇ, ਬਹੁਤ ਪੁਰਾਣਾ ਬੰਦਾ। ਸਤਿ ਸ੍ਰੀ ਅਕਾਲ ਫੋਰਮੈਨ। ਹੋਰ ਤਕੜਾ? ਬਹੁਤ ਪੁਰਾਣਾ ਬੰਦਾ ਬਾਈ ਉਹ। ਦੁਨੀਆ ਗਾ ਦੀ ਨੇ।
ਕਰੋ ਬਾਈ ਪਾਈਪ ਇਕੱਠਾ, ਨਿਬੜ ਗਿਆ ਕੰਮ ਹੈ। ਆਪਾਂ ਪਹੁੰਚ ਗਏ ਤੇ ਬਾਈ ਘਨੌਰ, ਪੰਪ ਕਾ ਟੁੱਟ ਗਿਆ ਤਾ ਬੈਰਿੰਗ ਤਲੇ, ਪਾਈਪ ਇਕੱਠਾ ਕਰਨੇ ਵਾਲਾ। ਲਾਭ ਵੀਰ ਪਾ ਬਿੱਟੂ ਵੀਰ ਛੁੱਟੀ ਪਰ ਅੱਜ ਹੈ। ਇਹ ਬੈਰਿੰਗ ਟੁੱਟ ਗਿਆ, ਬੈਰਿੰਗ ਛੋਟੇ ਪਾਏ ਵੇ ਆ ਥੋੜਾ, 6-7 ਕਾ ਬੈਰਿੰਗ ਤਾਂ ਹੋਣਾ ਚਾਹੀਦਾ, 7 ਕ ਨੰਬਰ ਕਾ ਤਾਂ ਕਿ ਨਹੀਂ?
5 ਨੰਬਰ ਹੈ।
ਚੱਕਰ ਖਾਸੇ ਹੋ ਜਾ ਇੱਕੇ। ਹੋਰ ਠੀਕ ਠਾਕ ਵੀਰ?
ਹਾਂਜੀ ਹਾਂ।
ਪਰਿਵਾਰ ਠੀਕ ਹੈ ਸਭ? ਕਰ ਰਹੇ ਕੰਪੈਨਾਂ ਕੀ ਰਿਪੇਅਰ ਹੈ? ਚਲੋ ਜੀ, ਚੰਗੀ ਬਾਤ ਹੈ। ਛੋਟੀ ਜਿਹੀ ਪੁਲੀ ਹੈ, ਦੇਖ ਲਿਓ, ਇਹ ਅੜ ਗਈ। ਰੰਗ ਰੁੰਗ ਕਰਕੇ ਨਾ ਮਿੱਟੀ ਮੁੱਟੀ ਲੱਗੀ ਹੋਈ ਹੈ, ਟਾਈਟ ਹੋ ਗਿਆ। ਖੜੀ ਕਰਾਂ ਸ਼ਾਫਟ, ਫਿਰ ਮਾਰ ਸੱਟ ਚੰਗੀ ਤਰ੍ਹਾਂ। ਇੰਨੀ ਕੁ ਸੱਟ ਮੈਂ ਕਿੱਥੇ ਪੱਟ ਜੇਗੀ। ਚੱਲ ਗਈ? ਚੱਲ।
ਥੋੜੀ ਵੀ ਅੱਗੇ ਨੂੰ ਮਾਰ ਰਿਹਾ।
ਨਾ ਠੀਕ ਹੈ, ਜ਼ਿਆਦਾ ਬੜੀ ਥੋੜੀ ਫਿਰ ਉਹ ਹੋ ਜੀ, ਖਰਾਬ ਕਰ ਦੇਗੀ ਨਾ। ਪੈ ਗਿਆ ਬਾਈ ਬੈਰਿੰਗ, ਲੱਗੇ ਕਸਣ ਰਾਡ ਨਵੀਂ ਕੱਢਦੀ ਬਾਈ ਨੇ ਰਗੜ ਰਗੜ ਕੇ। ਛੋਟੇ ਛੋਟੇ ਕੰਮ ਬਹੁਤ ਟਾਈਮ ਖਾ ਜਾਂ ਫਿਰ, ਹਨਾ। ਚਲੋ, ਕੰਮ ਬਣ ਗਿਆ ਬਾਈ। ਨਾ ਜੀ, ਹਾਂ ਜੀ, ਹਾਂ। ਕੰਪੈਨਾਂ ਕੀ ਚੱਲ ਰਹੀਆਂ ਬਾਈ ਰਿਪੇਅਰਾਂ, ਵੈਲਡਿੰਗ ਬੁਲਡਿੰਗ ਹੋ ਰਹੀਆਂ ਤਿਆਰ, ਮਸ਼ੀਨਾਂ ਜਾਏਗੀਆਂ ਬਾਹਰ। ਇਹ ਐਮਪੀ ਜਾਏਗੀ ਕੋਈ, ਰਾਜਸਥਾਨ ਜਾਏਗੀ ਕੋਈ। ਲੈ ਬਈ ਚੱਲਦੇ ਆਂ, ਨਿਬੜ ਗਿਆ ਆਪਣਾ ਕੰਮਕਾਰ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਓਕੇ, ਠੀਕ ਹੈ ਜੀ ਬਾਈ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ। ਮਿਲਦੇ ਆਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਹਨੇਰਾ ਹੋ ਗਿਆ ਗੱਲਾਂ ਬਾਤਾਂ ਕਰਦੇ ਬਾਈ ਗੈਲ। ਠੀਕ ਹੈ ਬਾਈ, ਬਣੇ ਰਹੋ ਆਪਣੇ ਚੈਨਲ ਗੈਲ, ਮਿਲੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ ਦੁਬਾਰੇ ਫਿਰ।